ਦੋਸਤੋ, ਇਹ ਕਹਾਣੀ ਸੁਣ ਕੇ ਨਾ ਤੁਹਾਡੀ ਸੋਚ ਬਦਲ ਜਾਵੇਗੀ। ਤਾਂ ਫਿਰ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਰੋਡ ਤੇ ਨਾ ਐਕਸੀਡੈਂਟ ਹੁੰਦਾ ਇੱਕ ਛੋਟੇ ਜਿਹੇ ਬੱਚੇ ਦਾ। ਉਹਨੂੰ ਚੱਕ ਕੇ ਭੱਜ ਕੇ ਦਵਾ ਦਵ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਬੱਚੇ ਨੂੰ ਲੈ ਕੇ ਐਂਬੂਲੈਂਸ ਇੱਕ ਹਸਪੀਟਲ ਪਹੁੰਚਦੀ ਹੈ। ਹਸਪੀਟਲ ਵਿੱਚ ਜਾ ਕੇ ਪਤਾ ਕਰਦੇ ਆ ਤਾਂ ਡਾਕਟਰ ਸਾਹਿਬ ਨਹੀਂ ਹੁੰਦੇ, ਤਾਂ ਨਰਸ ਹੁੰਦੀ ਜਿਹੜੀ ਫੋਨ ਕਰਦੀ ਆ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ, ਇੱਕ ਪੇਸ਼ੈਂਟ ਬੜਾ ਸੀਰੀਅਸ ਆ, ਜੇਕਰ ਤੁਸੀਂ ਚਾਹੋ ਤਾਂ ਜਲਦੀ ਨਾਲ ਆਓ ਤੇ ਇਸ ਪੇਸ਼ੈਂਟ ਦਾ ਇਲਾਜ ਕਰਨਾ ਪਏਗਾ। ਤਾਂ ਡਾਕਟਰ ਸਾਹਿਬ ਕੁਛ ਟਾਈਮ ਬਾਅਦ ਹਸਪਤਾਲ ਪਹੁੰਚਦੇ ਆ। ਜਦੋਂ ਹਸਪਤਾਲ ਪਹੁੰਚਦੇ ਆ ਨਾ ਦੋਸਤੋ, ਤਾਂ ਜਿਹੜੇ ਕਾਫੀ ਟਾਈਮ ਲੱਗ ਜਾਂਦਾ ਡਾਕਟਰ ਸਾਹਿਬ ਨੂੰ ਘਰੇ ਆਉ- ਉੱਥੇ ਹਸਪਤਾਲ ਪਹੁੰਚਦਿਆਂ ਪਹੁੰਚਦਿਆਂ, ਤੇ ਉਹਦੇ ਜਿਹੜੇ ਬੱਚੇ ਦੇ ਮਾ ਕੋਈ ਮਾਮਾ, ਚਾਚਾ, ਬਾਪ, ਕੋਈ ਵੀ ਹੁੰਦਾ, ਜਿਹੜੇ ਪੰਜ ਸੱਤ ਜਣੇ ਡਾਕਟਰ ਨੂੰ ਘੇਰ ਲੈਂਦੇ ਆ ਵੀ ਡਾਕਟਰ ਸਾਹਿਬ, ਤੁਹਾਨੂੰ ਪਤਾ ਨਹੀਂ ਬੱਚਾ ਕਦੋਂ ਦਾ ਜ਼ਖਮੀ ਆ, ਅਸੀਂ ਤੁਹਾਨੂੰ ਫੋਨ ਤੇ ਫੋਨ ਕਰ ਰਹੇ ਆ, ਤੁਹਾਡੀ ਨਰਸ ਵੀ ਫੋਨ ਕਰ ਰਹੀ ਆ, ਤੁਸੀਂ ਕਿੰਨਾ ਟਾਈਮ ਲਾ ਦਿੱਤਾ ਆਉਣ ਤੇ, ਕਿੰਨਾ ਤੁਸੀਂ ਕਿੰਨੇ ਲਾਪਰਵਾਹ ਡਾਕਟਰ ਹੈਗੇ ਆ ਤੁਸੀਂ, ਤੇ ਕਿੰਨੇ ਤੁਸੀਂ ਤੁਸੀਂ ਕੀ ਸਮਝਦੇ ਆ ਤੁਹਾਡੇ ਤੋਂ ਵੱਡਾ ਕੋਈ ਡਾਕਟਰ ਨਹੀਂ, ਕੀ ਇੱਥੇ ਕੋਈ ਇਲਾਜ ਨਹੀਂ ਕਰ ਸਕਦਾ ਤੁਹਾਡੇ ਤੋਂ ਜ਼ਿਆਦਾ? ਤਾਂ ਡਾਕਟਰ ਚੁੱਪਚਾਪ ਅੱਗ- ਉਹ ਕਹਿੰਦਾ ਵੀ ਮੈਨੂੰ ਇਲਾਜ ਕਰਨ ਦਿਓ ਬੱਚੇ ਤੇ, ਮੈਨੂੰ ਆਪਰੇਸ਼ਨ ਥੀਏਟਰ 'ਚ ਜਾਣ ਦਿਓ, ਮੈਨੂੰ ਬੱ- ਤੁਹਾਡੇ ਬੱਚੇ ਦਾ ਆਪਰੇਸ਼ਨ ਕਰਨਾ ਮੈਂ, ਤੇ ਤੁਸੀਂ ਮੈਨੂੰ ਇੱਥੇ ਰੋਕੋ ਨਾ। ਡਾਕਟਰ ਅੰਦਰ ਚਲਾ ਜਾਂਦਾ, ਅੰਦਰ ਜਾ ਕੇ ਬੱਚੇ ਦੀ ਕੰਡੀਸ਼ਨ ਦੇਖਦਾ ਤੇ ਇਲਾਜ ਸ਼ੁਰੂ ਕਰ ਦਿੰਦਾ। ਡਾਕਟਰ ਸਾਹਿਬ ਬੱਚੇ ਦਾ ਆਪਰੇਸ਼ਨ ਕਰਦਾ, ਬਿਲਕੁਲ ਘੰਟਾ ਡੇਢ ਲੱਗ ਜਾਂਦਾ। ਜਦੋਂ ਪੂਰੇ ਸਹੀ ਬ- ਬੱਚਾ ਬਿਲਕੁਲ ਤੰਦਰੁਸਤ ਹੋ ਜਾਂਦਾ, ਬਿਲਕੁਲ ਆਪਰੇਸ਼ਨ ਸੈੱਟ ਹੋ ਜਾਂਦਾ, ਤਾਂ ਡਾਕਟਰ ਸਾਹਿਬ ਬਾਹਰ ਨਿਕਲ ਚਲੇ ਜਾ- ਜਾਂਦੇ ਆ। ਜਦੋਂ ਬਾਹਰ ਨਿਕਲਦੇ ਆ ਤਾਂ ਫਿਰ ਉਹਦੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਬੱਚੇ ਦੇ, ਉਹ ਸਾਰੇ ਉਹਨੂੰ ਡਾਕਟਰ ਨੂੰ ਘੇਰ ਲੈਂਦੇ ਆ ਫਿਰ ਕਿ ਡਾਕਟਰ ਸਾਹਿਬ, ਤੁਸੀਂ ਤੁਸੀਂ ਸਾਨੂੰ ਦੱਸੋ ਬ- ਅ, ਦੱਸੋ ਕਿ ਬੱਚਾ ਕਿਵੇਂ ਆ, ਕੀ ਕੰਡੀਸ਼ਨ ਆ ਬੱਚੇ ਦੀ, ਬੱਚਾ ਠੀਕ ਆ? ਤਾਂ ਡਾਕਟਰ ਸਾਹਿਬ ਕਹਿੰਦੇ ਵੀ ਬੱਚਾ ਠੀਕ ਆ ਤੇ ਬਾਕੀ ਜੋ ਕੁਝ ਵੀ ਪੁੱਛਣਾ ਹੁਣ ਤੁਸੀਂ ਨਰਸ ਤੋਂ ਪੁੱਛ ਲਓ। ਉਹ ਕਹਿੰਦੇ ਵੀ ਤੁਸੀਂ ਡਾਕਟਰ ਨੂੰ ਕਹਿੰਦੇ ਪ- ਵੀ ਤੇਰੇ 'ਚ ਐਡਾ ਹੰਕਾਰ, ਤੈਨੂੰ ਕਿਸ ਗੱਲ ਦਾ ਹੰਕਾਰ ਆ? ਕਹਿੰਦੇ ਦੂਜਾ ਅ, ਤੁਸੀਂ ਕੀ ਸਮਝਦੇ ਇਸ ਅ, ਦੂਜਾ ਸ਼ਹਿਰ ਦੇ ਵਿੱਚ ਕੋਈ ਹੋਰ ਡਾਕਟਰ ਨਹੀਂ? ਤੁਸੀਂ ਨੇੜੇ ਪੈਂਦੇ ਸੀ ਤਾਂ ਕਰਕੇ ਅਸੀਂ ਇੱਥੇ ਲੈ ਕੇ ਆਏ ਹਾਂ ਬੱਚੇ ਨੂੰ, ਪਰ ਤੁਸੀਂ ਤਾਂ ਸਾਡੇ ਨਾਲ ਗ- ਗੱਲ ਵੀ ਨਹੀਂ ਕਰਨਾ ਚਾਹੁੰਦੇ। ਡਾਕਟਰ ਚੁੱਪ ਕਰਕੇ ਬਾਹਰ ਚਲਾ ਜਾਂਦਾ। ਤਾਂ ਉਹ ਫਿਰ ਭੱਜ ਕੇ ਜਾ ਕੇ ਨਰਸ ਕੋਲ ਚਲੇ ਜਾਂਦੇ ਆ ਤੇ ਨਰਸ ਨੂੰ ਕਹਿੰਦੇ ਆ ਵੀ ਬੱਚਾ, ਤਾਂ ਨਰਸ ਕਹਿੰਦੀ ਹੈ ਵੀ ਬੱਚਾ ਤੁਹਾਡਾ ਬਿਲਕੁਲ ਠੀਕ ਹੈ। ਪਰ ਉਹ ਘ- ਅ, ਬੱਚੇ ਦੇ ਜਿਹੜੇ ਮਾਪੇ ਸੀ ਨਾ, ਉਹ ਕਹਿੰਦੇ ਬੱਚੇ ਦੀ ਤਾਂ ਬਾਅਦ ਚ ਪੁੱਛਾਂਗੇ, ਪਹਿਲਾਂ ਇਹ ਦੱਸੋ ਵੀ ਡਾਕਟਰ ਨੂੰ ਹੰਕਾਰ ਕਿਸ ਗੱਲ ਦਾ? ਕੀ ਲੱਗਦਾ ਡਾਕਟਰ ਨੂੰ, ਕੀ ਲੱਗਦਾ ਵੀ ਇਹੀ ਡਾਕਟਰ ਹੈ ਇੱਥੇ ਇੱਥੇ ਕੋਈ ਹੋਰ ਡਾਕਟਰ ਹੈ ਨਹੀਂ ਜਿਹੜਾ ਸਾਡੇ ਬੱਚੇ ਦਾ ਇਲਾਜ ਕਰ ਸਕਦਾ? ਉਹ ਤਾਂ ਬਿਲਕੁਲ ਨੇੜੇ ਸੀ ਹਸਪਤਾਲ, ਤਾਂ ਕਰਕੇ ਅਸੀਂ ਇੱਥੇ ਆ ਗਏ, ਤੇ ਨ- ਨਹੀਂ ਤਾਂ ਅਸੀਂ ਤੁਹਾਡੇ ਹਸਪਤਾਲ 'ਚ ਕਦੇ ਵੀ ਨਾ ਆਉਂਦੇ। ਪਰ ਬਾਹਲੀਆਂ ਗੱਲਾਂ ਸੁਣ ਕੇ ਨਰਸ ਤੋਂ ਫਿਰ ਰਿਹਾ ਨਾ ਗਿਆ, ਨਰਸ ਇਮੋਸ਼ਨਲ ਹੋ ਗਈ ਤੇ ਨਰਸ ਨੇ ਕਿਹਾ, ਸਵੇਰੇ ਤੁਹਾਨੂੰ ਪਤਾ ਇੱਕ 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 ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਇੱਕ ਬੱਚਾ ਮਰ ਗਿਆ ਸੀ। ਉਹ ਕਹਿੰਦੇ ਹਾਂ, ਉਹ ਤਾਂ ਸਾਨੂੰ ਪਤਾ। ਉਹ ਕਹਿੰਦੇ ਉਹ ਬੱਚਾ ਡਾਕਟਰ ਸਾਹਿਬ ਦਾ ਸੀ, ਜਿਹੜਾ ਕਿ ਨਹੀਂ ਬਚ ਸਕਿਆ, ਮਰ ਗਿਆ ਵਿਚਾਰਾ। ਤੇ ਐਨ ਮੌਕੇ 'ਤੇ ਜਦੋਂ ਤੁਹਾਡਾ ਬੱਚਾ ਦਾ ਐਕਸੀਡੈਂਟ ਹੋਇਆ, ਉਸ ਤੋਂ ਥੋੜ੍ਹੇ ਟਾਈਮ ਬਾਅਦ ਹੀ ਡਾਕਟਰ ਨੇ ਆਪਣੇ ਬੱਚੇ ਦਾ ਸ਼ਸਕਾਰ ਕਰਨਾ ਸੀ, ਉਹਦਾ ਕਿਰਿਆ ਕਰਮ ਕਰਨਾ ਸੀ। ਪਰ ਜਦੋਂ ਅਸੀਂ ਆਪਦੀ ਡਿਊਟੀ ਸਮਝ ਕੇ ਫੋਨ ਕੀਤਾ ਤਾਂ ਡਾਕਟਰ, ਮੈਨੂੰ ਤਾਂ ਸਾਨੂੰ ਤਾਂ ਐਂ ਲੱਗਦਾ ਸੀ ਡਾਕਟਰ ਸਾਹਿਬ ਆਉਣਗੇ ਨਹੀਂ, ਪਰ ਡਾਕਟਰ ਸਾਹਿਬ ਨੇ ਆਪਣਾ ਫਰਜ਼ ਨਿਭਾ ਨਿਭਾਉਣ ਵਾਸਤੇ ਆਏ, ਆ ਕੇ ਤੁਹਾਡੇ ਬੱਚੇ ਦੀ ਜਾਨ ਬਚਾਈ। ਸਾਡੀ ਨਜ਼ਰਾਂ 'ਚ ਡਾਕਟਰ ਸਾਹਿਬ ਬਹੁਤ ਮਹਾਨ ਆ, ਠੀਕ ਹੈ। ਹੁਣ ਜ਼ਿਆਦਾ ਤਾਂ ਨਹੀਂ ਖੜ੍ਹੇ ਉਹ, ਕਿਉਂਕਿ ਉਹਨਾਂ ਨੇ ਆਪਦੇ ਬੱਚੇ ਦਾ ਜਾ ਕੇ ਸੰਸਕਾਰ ਕਰਨਾ ਸੀ, ਕਿਰਿਆ ਕਰਮ ਕਰਨਾ ਸੀ, ਇਸ ਕਰਕੇ ਉਹ ਚਲੇ ਗਏ। ਤੁਹਾਨੂੰ ਇਸ ਇਹ ਵੇਖਣਾ ਚਾਹੀਦਾ ਕਿ ਕਦੇ ਵੀ ਬਿਨਾਂ ਸੋਚੇ ਸਮਝੇ ਕਿਸੇ 'ਤੇ ਵੀ ਕੋਈ ਇਲਜ਼ਾਮ ਨਹੀਂ ਲਾ ਦੇਣਾ ਚਾਹੀਦਾ। ਆਮ ਆਪਣੇ ਐਵੇਂ ਹੀ ਚੱਲਦਾ ਨਾ ਵੀ ਆਪਾਂ ਬਿਨਾਂ ਸੋਚੇ ਸਮਝੇ, ਅਗਲੇ ਦੀ ਕੰਡੀਸ਼ਨ ਦੇਖੇ ਬਿਨਾਂ ਹਰ ਬੰਦੇ 'ਤੇ ਇਲਜ਼ਾਮ ਲਾ ਦਿੰਦੇ ਹਾਂ ਕਿ ਆਹ ਤੁਸੀਂ ਤਾਂ ਐਂ ਕਰ ਦਿੱਤਾ ਜੀ, ਤੁਸੀਂ ਐਂ ਕਰਤਾ। ਹਮੇਸ਼ਾ ਹਰ ਇੱਕ ਬੰਦੇ ਦੀ ਪਹਿਲਾਂ ਕੰਡੀਸ਼ਨ ਨੂੰ ਸਮਝਣਾ ਚਾਹੀਦਾ। ਜੇ ਅਗਰ ਅੱਜ ਦੀ ਕਹਾਣੀ ਚੰਗੀ ਲੱਗੀ ਆ, ਇੱਕ ਇੱਕ ਲਾਈਕ ਕਰ ਦਿਓ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। Thank you.